ਨਗਰ ਕੀਰਤਨ ਚੈੱਕ ਕਰੋ।
Hey, to my nigga Pac. Live my life as a thug nigga until the day I die. Live my life as a
ਨਹੀਂ ਮੈਂ ਜੱਗਿਆ ਆਪਾਂ ਲਾਉਣਾ ਹੀ। ਲਈ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਹੈਗਾ ਨਗਰ ਕੀਰਤਨ, ਅਸੀਂ ਆਇਆ ਬਾਥਰੂਮ 'ਚ ਟੱਟੀ ਕਰਨ। ਆ ਸਾਡੇ ਨਾਲ ਦੋਸਤ ਸੁੱਖਾ ਜੀ। ਮਿੱਤਰੋ, ਸਾਡੇ ਪਿੰਡ ਹੈਗਾ ਨਗਰ ਕੀਰਤਨ, ਅਸੀਂ ਹੋ ਗਏ ਲੇਟ। ਓਹੋ, ਆ ਬਾਈ ਜੀ ਨੂੰ ਦੇਖੋ ਕਿਹਨੇ ਲਵੇੜਿਆ ਹੈ।
ਉਹਦੇ ਭੈਣ
ਗਾਲ ਨਹੀਂ ਕੱਢਣੀ ਹੈਗਾ ਤੈਨੂੰ ਮੈਂ ਕਿੰਨੀ ਕਰ ਕਿਹਾ ਹੈਗਾ। ਸਤਿ ਸ੍ਰੀ ਅਕਾਲ ਜੀ।
ਰੁਮਾਲ ਫੜਾ ਦੇ ਹੁਣ ਨਹੀਂ ਤੇਰੇ ਮੁੱਕਾ ਫਿਰ।
ਵਿੱਕੀ ਹੁਣੀ ਦੇਖੋ ਹੁਣ, ਵਿੱਕੀ ਹੁਣੀ ਦੇਖਦੇ ਨਹੀਂ ਹੈਗੇ, ਕਾਲੇ ਹੋ ਗਏ ਵਿੱਕੀ ਹੁਣੀ ਜੱਗੇ। ਮਿੱਤਰੋ, ਇਹ ਮੈਂ ਹੂੰ, ਇਹ ਮੇਰਾ ਮੁੰਡਾ ਆਇਆ ਵਾ, ਫੋਟੋ ਵਿੱਚ ਸ਼ੂਟ ਕਰੀਏ।
ਬੋਲ ਬੋਲ ਮਤ ਬੋਲ।
ਇਸੂ ਕਹਿ ਲਵ you.
ਤੂੰ ਬਲੌਗ ਬਣਾਉਣ ਲੱਗਿਆ ਵੇਲਾ ਟਿਕਦਾ ਨਹੀਂ ਇਹ।
ਓਏ ਓਏ ਨਾ ਲੈ ਵੀ ਮਿੱਤਰੋ, ਸਾਡੇ ਪਿੰਡ ਦਾ ਨਗਰ ਕੀਰਤਨ ਦੇਖੋ। ਹੁਣ ਇਹ ਕਿਹਨੂੰ ਪੜਾ ਚੱਲਦਾ ਸੁੱਖੇ, ਪੜਾ ਕਿਹਨੂੰ ਚੱਲਦਾ?
ਪਤਾ ਨਹੀਂ ਵੀਰੇ।
ਮਿੱਤਰੋ ਦੇਖੋ, ਨਗਰ ਕੀਰਤਨ ਚੈੱਕ ਕਰੋ। ਦੇਖਿਆ ਹੈਗਾ ਕਦੇ ਨਗਰ ਕੀਰਤਨ? ਦੇਖਿਆ ਨਗਰ ਕੀਰਤਨ ਅੱਜ? ਨਗਰ ਕੀਰਤਨ ਚੈੱਕ ਕਰੋ। ਫੋਟੋ। ਕਾਲੇ ਹਿੰਦੀ ਵਾਲਾ ਹੁਣ ਪਹੁੰਚਿਆ ਸਾਡੇ, ਕੰਮ ਤੋਂ ਆਇਆ ਬਈ, ਮਿਹਨਤੀ ਬੰਦੇ ਨੇ, ਮੁੰਡੇ ਨਵਾਂ ਫੋਨ ਲਿਆਂਦਾ।
ਫੋਨ ਲੈ ਲਿਆ। ਵਧਾਈਆਂ ਵੀਰੇ, ਵਧਾਈਆਂ ਵੀਰੇ।
ਵਧਾਈਆਂ ਵੀਰ ਜੀ, ਆ 50 ਰੁਪਏ ਦੇ ਦੇ ਫਿਰ। ਤੁਹਾਨੂੰ ਇੱਕ ਚੀਜ਼ ਦਿਖਾਈ ਆ, ਉਹ ਨਗਰ ਕੀਰਤਨ ਤੇ ਬੰਦਾ ਇੱਕ ਕੋਟ ਝਾੜੀ ਫਿਰਦਾ ਮੈਂ ਦਾ ਯਾਰ। ਉਹ ਦੇਖੋ ਮਿੱਤਰੋ, ਦੇਖੋ ਪਤੰਦਰ ਵਾਲਾ ਕੋੜੀ ਪੈਂਟ ਕੋੜੀ ਚਾੜੀ ਫਿਰਦਾ ਵਾ।
ਹੈਲੋ ਹੈਲੋ ਕਰੋ।
ਆ ਕਰ ਹੈਲੋ ਕਰ।
ਹਾਂਜੀ ਹਾਂਜੀ।
ਹਾਂਜੀ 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 ਮਿੱਤਰੋ, ਨਗਰ ਕੀਰਤਨ ਚੈੱਕ ਕਰੋ। ਕਹਿੰਦੇ ਅੱਗੇ ਪੜਾ ਦੇ, ਦੇਖਦੇ ਕੀ ਖਾਣ ਨੂੰ। ਤੇ ਕਿਸੇ ਨੇ ਆਕ ਮਾਰ ਲਈ ਪੇਟੀ ਖਾਣ ਨੂੰ। ਸਾਡੇ ਨਾਲ ਸਾਡੇ ਦੋਸਤ ਹਮੂ ਧਰਨਾ ਪਵਾ ਲਈ, ਹਮੂ
ਇਹ ਦੇਖੀ, ਉਹਨਾਂ ਨੂੰ ਕਹਦੇ ਇੱਧਰ ਨੂੰ ਟੇਢੀ ਹੁੰਦਾ।
ਧਰਨਾ ਪਵਾ ਲਿਓ ਮਿੱਤਰੋ, ਧਿਆਨ ਨਾਲ।
ਉਹ ਪਿੱਛੇ ਹੋਇਆ।
ਆ ਪਿੱਛੇ ਬੰਬਾ ਪਿੱਛੇ ਲੜ ਰਹੇ ਨੇ, ਲੜ ਰਹੇ ਨੇ ਬੰਬਾ ਪਿੱਛੇ।
ਲੜਦੇ ਓਏ।
ਆ ਲੜ ਰਿਹਾ ਮੋਟਿਆ ਜਿਹਾ, ਮੋਟਿਆ ਜਿਹਾ।
ਆ ਦੇ ਲੈ ਸਾਲਾ ਹੁਣ ਆਹ ਤੇਰੀ ਮਾੜੀ ਗੱਲ ਆ ਕੰਨ ਫਿਰ।
ਆਹ ਦੇ ਲੈ ਹੁਣ ਸਾਲਾ ਵੱਡੇ ਵੱਡੇ ਬੰਬ ਕੱਢੀ ਜਾਂਦਾ ਵਾ।
ਵੱਡਾ ਇੱਕ ਦੱਸ।
ਆਹ ਗੋਲੇ ਨਹੀਂ ਹੈਗੇ।
ਨਾਰ ਦੇ ਦੇ ਮੈਨੂੰ, ਨਾਰ ਦੇ ਇੱਕ, ਨਾਰ ਦੇ ਇੱਕ।
ਗੋਲੇ ਪਹਿਲਾਂ ਵੀ ਤੂੰ ਜੇਬ ਚ ਪਾਏ ਆ।
ਉਹ ਦੇ ਰਹੇ ਨੇ ਯਾਰ।
ਨਾਰ ਵਿੱਚ ਹੈਗੇ ਨੇ।
ਵਾ ਹੁਣ ਨਹੀਂ ਮੈਂ ਦੇਣੇ ਓਏ।
ਉਹ ਮੈਂ ਤਾਂ ਦੇ ਰਹੇ ਜਾਣਾ।
ਸਾਲਾ ਸਾਰੇ ਕੱਢ ਕੇ ਲੈ ਗਿਆ, ਉਹ ਦੇਖ ਲੈ ਜੇਬਾਂ ਭਰ ਲੀਆਂ ਸਾਲੇ ਨੇ।
ਉਹ ਤਾਂ ਮੈਂ ਖੋਲ। ਵਲੌਗਰ ਆ ਚੁੱਕੇ ਨੇ, ਕਹਿੰਦੇ ਚਾਹ ਚਾਹ ਪੀ ਰਹੇ ਨੇ ਮੁੰਡੇ।
ਇਹ ਬਣਾ ਸਾਡੇ, ਬਣਾ ਦੇ, ਬਣਾ ਦੇ, ਬਣਾ ਦੇ।
ਕਹਿੰਦੇ ਤਾਂ ਠਾ ਠਾ ਕਰਾਵਾਂਗੇ, ਠਾ ਠਾ ਕਰਾਵਾਂਗੇ ਮਿੱਤਰੋ। ਕੀ ਕਰਾਂ ਮਿੱਤਰੋ, ਲੱਗਿਆ ਹੁਣ ਅਸੀਂ ਬੰਬ ਚਲਾਉਣ, ਠਾ ਠਾ ਕਰਾਵਾਂਗੇ, ਠਾ ਠਾ।
ਕੰਨ ਪਰੇ ਹੋ ਜਾ, ਪਰੇ ਹੋ ਜਾ ਸਾਲਿਆ, ਬੰਬ ਆ ਗਿਆ ਤੈਨੂੰ ਸੁਣਦਾ ਨਹੀਂ
ਸੁੱਕੇ ਅੱਗ ਲਾਈ ਖੜ ਜਾ ਓਏ, ਅੱਗ ਲਾਈ, ਅੱਗ ਲਾਈ, ਅੱਗ ਲਾਈ, ਅੱਗ ਲਾਈ ਮਿੱਤਰੋ, ਅੱਗ ਲਾਏਂਗੇ ਹਮ ਇਸਕੋ।
ਸਾਲਾ।
ਚੈੱਕ ਕਰ।
ਆ ਹੁਣ ਜਿਹੜੇ ਜੇਬ ਚ ਪਾਇਆ।
ਕਿੱਧਰ ਨੂੰ ਆਈ? ਕਿੱਧਰ ਗਿਆ?
ਓਏ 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 ਓਏ, ਚਲਾ ਚਲਾ ਬ੍ਰੈਡ ਦੀ। ਲੋ ਮਿੱਤਰੋ, ਕਿਹੋ ਜਿਹੇ ਲੋਕ ਨੇ ਹਾਲੇ ਲੈਟਰ ਦੀਆਂ ਸਨੈਪਾਂ ਪਾਈਆਂ ਤੇ ਕਿਹੋ ਜਿਹੇ ਲੋਕ, ਕਿਹੋ ਗੰਦੇ ਲੋਕ ਨੇ, ਗੰਦੇ ਲੋਕ ਬੀੜੀਆਂ ਸਿਗਰਟਾਂ ਪੀਣੇ ਵਾਲੇ। ਇਹ ਬੁੜੇ ਨੇ ਦੱਸੋ ਵੀ ਸਿਗਰਟਾਂ ਪੀਂਦਾ, ਆਮੂ ਜਾ ਕੇ ਹੀ ਇਹਦੇ ਘਰੇ। ਮਿੱਤਰੋ ਗੋਲਾ ਹੀ ਆ, ਗੋਲਾ ਹੀ ਆ, ਬੰਬੀ ਆ, ਬੰਬੀ ਆ, ਪਟਾਸੀ ਆ, ਪਟਾਸੀ ਆ, ਹਰਮਨੀ ਆ, ਹਰਮਨੀ ਆ। ਓਏ ਗੰਦ ਨਹੀਂ ਪਾਉਣਾ ਹੈਗਾ, ਮਾਰੂ ਲਫੇੜੇ ਵਾਲੇ ਦੇ। ਬੰਬੀ ਆ, ਬੰਬੀ ਆ, ਬੰਬੀ ਆ।
ਬੇਗਰ ਤੋਰਾ ਨੀਲਾ ਚੋਰਾ 6 ਫੁੱਟ।